ਵਿਦਵਾਨ ਸਾਈਂ ਤੁਲਸੀਦਾਸ ਨੇ ਬੜਾ ਪਿਆਰਾ ਲਿਖਿਆ। ਉਹ ਕਹਿੰਦਾ, ਜਨਨੀ ਜਨੈ ਤੋ ਭਗਤ ਜਨ, ਕੈ ਦਾਤਾ ਕੈ ਸੂਰ, ਨਾਹੇ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੈ ਨੂਰ। ਉਹ ਕਹਿੰਦਾ, ਇਸਤਰੀ ਨੂੰ ਸਮਝਾਉਣ ਦਾ ਯਤਨ ਕਰਦਾ, ਕਹਿੰਦਾ, ਧੀਏ, ਨੀ ਭੈਣੇ, ਨੀ ਮਾਂ, ਜੇ ਪੁੱਤ ਪੈਦਾ ਕਰਨਾ ਤੇ ਬ੍ਰਹਮ ਗਿਆਨੀ ਪੈਦਾ ਕਰ, ਜੇ ਪੁੱਤ ਪੈਦਾ ਕਰਨਾ ਤੇ ਦਾਨੀ ਪੈਦਾ ਕਰ, ਜੇ ਪੁੱਤਰ ਪੈਦਾ ਕਰਨਾ ਤੇ ਭਗਤ ਪੈਦਾ ਕਰ, ਜੇ ਪੁੱਤਰ ਪੈਦਾ ਕਰਨਾ ਤੇ ਸੂਰਮਾ ਪੁੱਤ ਪੈਦਾ ਕਰ। ਨੀ ਭੈਣੋ, ਤੁਸੀਂ ਬੜੇ ਦਲੇਰ ਪੁੱਤ ਪੈਦਾ ਕੀਤੇ ਨੇ। ਪੰਜਾਬ ਦੀ ਜਵਾਨੀ ਨੂੰ ਗਲਤ ਬੋਲਣ ਵਾਲੇ ਅੱਜ ਵੇਖ ਲੈਣ, ਚਾਰ ਚੁਫੇਰਿਓਂ ਟਰਾਲੀਆਂ ਨੌਜਵਾਨ ਮੁੰਡੇ ਭਰ ਭਰ ਕੇ ਲਿਆ ਰਹੇ ਨੇ ਤੁਹਾਡੇ ਏਰੀਏ ਦੇ ਵਿੱਚ। ਕੋਈ ਚੌਕਰ ਲੱਦੀ ਆਉਂਦਾ, ਕੋਈ ਰਸਦ ਲੱਦੀ ਆਉਂਦਾ, ਕੋਈ ਮਿੱਟੀ ਦੀਆਂ ਟਰਾਲੀਆਂ ਭਰੀ ਆਉਂਦਾ ਹੈ। ਇੱਕ ਬੇਨਤੀ ਕਰਦਾ ਪੰਜਾਬੀਓ, ਤੁਹਾਡਾ ਕੋਈ ਵੀ ਨਹੀਂ। ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਤੇ ਤੁਹਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟਵੀਟ ਕਰਕੇ ਪਤਾ ਕੀ ਕਿਹਾ? ਉਹ ਕਹਿੰਦਾ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਅਫਗਾਨਿਸਤਾਨ ਦੀ ਜਿਹੋ ਜਿਹੀ ਵੀ ਮਦਦ ਕਰਨੀ ਚਾਹੇ, ਜੋ ਵੀ ਮੇਰੇ ਮਨ ਵਿੱਚ ਆਇਆ ਜਾਂ ਉਹਨਾਂ ਨੂੰ ਜਿਹੜੀ ਮਦਦ ਦੀ ਲੋੜ ਹੋਵੇ, ਉਹ ਭਾਰਤ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੀ ਮਦਦ ਕਰੇਗਾ। ਤੇ ਮੋਦੀ ਨੂੰ ਤੁਸੀਂ ਨਹੀਂ ਦਿਖੇ। ਅੱਜ ਕਈ ਦਿਨ ਹੋ ਗਏ ਨੇ, ਘਰਾਂ ਦੇ ਘਰ ਡੁੱਬ ਗਏ। ਜਦੋਂ ਮੈਂ ਤੁਹਾਡੇ ਏਰੀਏ ਦੇ ਵਿੱਚ ਟਰਾਲੀਆਂ ਲੈ ਕੇ ਅਸੀਂ ਲਾਲੂ ਘੁੰਮਣ ਤੋਂ ਆਏ ਨਾ, ਤੇ ਮਾਫੀ ਦਿਓ, ਤੁਹਾਡੀਆਂ ਸੜਕਾਂ ਤੇ ਮੈਂ 100-100 ਕਿੱਲੇ ਵਾਲੇ ਜੱਟ ਵਿਚਾਰੇ ਰੋਂਦੇ ਵੇਖੇ ਨੇ, ਜਿਨ੍ਹਾਂ ਨੇ ਕਦੀ ਆਪਣੀਆਂ ਧੀਆਂ ਨੂੰ ਘਰੋਂ ਬਾਹਰ ਨਹੀਂ ਸੀ ਕੱਢਿਆ। ਤੰਬੂ ਲਗਾ ਕੇ ਨੌਜਵਾਨ ਧੀਆਂ ਆਪਣੀਆਂ ਸੜਕਾਂ ਤੇ ਲੈ ਕੇ ਬੈਠੇ ਨੇ ਵਿਚਾਰੇ। ਤੁਹਾਡੇ ਚਰਨਾਂ 'ਚ ਵੀ ਬੇਨਤੀ ਕਰਦਾ, ਰੱਬ ਦਾ ਦਿੱਤਾ ਤੁਹਾਡੇ ਕੋਲ ਵੀ ਬਹੁਤ ਕੁਝ ਆ, ਜਿੰਨਾ ਵੀ ਹੋ ਸਕੇ ਨਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਮਦਦ ਕਰਿਓ। ਤੇ ਸਭ ਤੋਂ ਮਦਦ ਕਰੋ ਵੀ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਉੱਥੇ ਲੈ ਕੇ ਜਾਓ, ਤਾਂ ਕਿ ਇਹਨਾਂ ਵਗਦੇ ਦਰਿਆਵਾਂ ਨੂੰ ਬੰਨ੍ਹ ਲਾਏ ਜਾ ਸਕਣ। ਇਹ ਮੇਰੀ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ। ਨਾਲ ਦੇ ਨਾਲ ਆ ਮੌਜੂਦਾ ਹਾਲਾਤਾਂ ਨੂੰ ਮੈਂ ਟੱਚ ਕਰਦਾ ਤੁਰਿਆ ਚੱਲਾਂਗਾ। ਆਓ, ਉਹ ਮੁਬਾਰਕ ਧਰਤੀ ਜਿਹਨੂੰ ਆਪਾਂ ਪਿਆਰ ਨਾਲ ਕਹਿੰਦੇ ਸੁਲਤਾਨਪੁਰ ਲੋਧੀ ਦੀ ਧਰਤੀ, ਉੱਥੇ ਸਤਿਕਾਰਯੋਗ ਮਾਤਾ ਵਾਕਿਆ ਧਰਤੀ ਪੁੱਠੀ ਕਰ ਦਿੰਦਾ ਹੋਵੇ ਤੇ ਮੈਂ ਕਹਾਂਗਾ ਹਾਂ ਹੈ। ਤੁਸੀਂ ਕਹੋਗੇ ਕੌਣ? ਲੋਕ ਕਹਿੰਦੇ ਨੇ ਪਾਣੀ ਤੇ ਟੈਂਕ ਤਰਦੇ ਨੇ, ਕੁਝ ਪਾਣੀ ਵਾਲੀਆਂ ਗੱਡੀਆਂ ਤਰਦੀਆਂ ਨੇ। ਰੱਬ ਦੇ ਪਿਆਰਿਆਂ ਨੇ ਪਾਣੀ ਤੇ ਕਈਆਂ ਦਿਨਾਂ ਦੇ ਫੋਰਡ ਟਰੈਕਟਰ ਤਾਰ ਕੇ ਰੱਖ ਦਿੱਤੇ ਆਪਣੇ। ਰੱਬ ਦੇ ਪਿਆਰਿਆਂ ਨੇ ਅਰਜਨ ਟਰੈਕਟਰ ਪਾਣੀ ਵਿੱਚ ਠੇਲ੍ਹ ਦਿੱਤੇ। ਆ ਪੰਜਾਬ ਦੀ ਜਵਾਨੀ ਜਿਹੜੀ ਗੁਰੂ ਗੁਰੂ ਜਪ ਕੇ ਅੱਜ ਪੰਜਾਬ ਵਿੱਚ ਆਏ ਹੜ੍ਹਾਂ ਦੇ ਵਿੱਚ ਮੌਤ ਦੀ ਪਰਵਾਹ ਨਹੀਂ ਕਰਦੀ, ਤੇ ਉਹ ਟਰੈਕਟਰ ਜਿਹੜੇ ਟਰੈਕਟਰ ਨਾਕਿਆਂ ਤੇ ਡੱਕ ਕੇ ਤੇ ਚਲਾਨ ਕੀਤੇ ਜਾਂਦੇ ਸੀ, ਤੇਰੇ ਟਾਇਰ ਚੌੜੇ ਪਏ ਨੇ, ਤੇਰੇ ਅਗਾੜੀ ਬੰਪਰ ਲੰਮਾ ਲੱਗਾ ਹੋਇਆ ਹੈ, ਤੂੰ ਟਰੈਕਟਰ ਮੋਡੀਫਾਈ ਕਰਵਾਇਆ ਹੋਇਆ। ਅੱਜ ਉਹ ਨੌਜਵਾਨ ਵੀਰਾਂ ਦੇ ਟਰੈਕਟਰ ਜਿਹੜੇ ਪਾਣੀ ਦੇ ਵਿੱਚ ਟੈਂਕ ਤੇ ਭਾਵੇਂ ਨਾ ਤਰ ਸਕੇ, ਪਰ ਪੰਜਾਬੀਆਂ ਨੇ ਆਪਣੇ ਟਰੈਕਟਰ ਤਾਰ ਦਿੱਤੇ ਪੰਜਾਬੀਆਂ ਨੇ।
ਕੀ ਇਹ ਰੱਬ ਦੇ ਪਿਆਰੇ ਨਹੀਂ? ਇਹਨਾਂ ਨੂੰ ਰੱਬ ਤੇ ਭਰੋਸਾ ਨਹੀਂ ਵੀ ਪਤਾ ਨਹੀਂ ਟਰੈਕਟਰ ਕਿੱਥੇ ਡੁੱਬ ਜਾਣਾ, ਪਤਾ ਨਹੀਂ ਟਰਾਲੀ ਕਿੱਥੇ ਡੁੱਬ ਜਾਣੀ ਹੈ। ਪਰ ਇਹ ਉਹ ਬਚਨ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਤਲੀ ਗਲੀ। ਆ ਜਿਹੜੀ ਪਾਣੀ ਦੀ ਜੰਗ ਲੱਗੀ, ਕੁਦਰਤੀ ਮਾਰ ਤੇ ਹੈ ਹੀ ਹੈ ਜਿਹੜੀ ਹੈਗੀ ਹੈ, ਪਰ ਸਰਕਾਰਾਂ ਦੀਆਂ ਅੱਖਾਂ ਵਿੱਚ ਤੁਸੀਂ ਚੁੱਭਦੇ ਹੋ। ਰਾਜਸਥਾਨ ਦੀਆਂ ਨਹਿਰਾਂ ਦੇ ਜਿਹੜੇ ਦਰ ਖੋਲੇ ਨੇ ਨਾ ਕੱਲ, ਕਿਸਾਨ ਸੰਘਰਸ਼ ਕਮੇਟੀ ਵਾਲਿਆਂ ਨੇ ਖੋਲੇ ਨੇ, ਸਰਕਾਰਾਂ ਨੇ ਨਹੀਂ ਖੋਲੇ। ਕਈ ਪੰਜਾਬ ਦੇ ਸੂਏ ਸੁੱਕੇ ਨੇ, ਉਹਨਾਂ ਵਿੱਚ ਪਾਣੀ ਨਹੀਂ। ਕਈ ਨਹਿਰਾਂ ਨੇ ਜਿਹੜੀਆਂ ਰਾਜਸਥਾਨ ਨੂੰ ਜਾ ਰਹੀਆਂ ਨੇ, ਉਹਨਾਂ ਨਹਿਰਾਂ ਦੇ ਵਿੱਚ ਪਾਣੀ ਹੁਣ ਛੱਡਿਆ ਗਿਆ। ਪੰਜਾਬੀਆ, ਤੇਰੀਆਂ ਜ਼ਮੀਨਾਂ, ਤੇਰੇ ਟਰੈਕਟਰ, ਤੇਰੀਆਂ ਕੋਠੀਆਂ ਇਹ ਦਿੱਲੀ ਨੂੰ ਚੁੱਭਦੀਆਂ ਨੇ, ਚੁੱਭਦੀਆਂ ਰਹਿਣੀਆਂ। ਇਹੋ ਹੀ ਨਹੀਂ, ਪਤਾ ਨਹੀਂ ਤੈਨੂੰ ਕਿੰਨੀ ਵਾਰ ਪਾਣੀ ਦੀ ਇਹ ਮਾਰ ਝੱਲਣੀ ਪਵੇ। ਜਾਂ ਤੇ ਆਦਤ ਪਾ ਲਓ ਕਿ ਪਾਣੀ ਦੀ ਮਾਰ ਹਰ ਸਾਲ ਝੱਲਣੀ ਹੈ, ਤੇ ਜਾਂ ਫਿਰ ਪੰਜਾਬ ਵਾਸਤੇ ਕੁਝ ਨਾ ਕੁਝ ਕਰੋ ਵੀ ਦੁਸ਼ਮਣ ਤੁਹਾਡੇ ਤੇ ਜਿੰਨੀਆਂ ਮਰਜ਼ੀ ਚਾਲਾਂ ਚੱਲੇ, ਪਰ ਬਾਬਾ ਨਾਨਕ ਇੰਨੀ ਕੁ ਕਿਰਪਾ ਕਰੇ, ਉਹਦੀ ਹਰ ਚਾਲ ਤੁਸੀਂ ਫੇਲ ਕਰਕੇ ਰੱਖ। ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਮ ਉੱਤੇ। ਅੱਜ ਵਾਕਿਆ ਪੰਜਾਬੀ ਲੋਕਾਂ ਨੇ ਦੱਸ ਦਿੱਤਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਉੱਤੇ। ਜਿਹਦੇ ਘਰ 500 ਰੁਪਇਆ, ਉਹਨੇ 400 ਰੁਪਇਆ ਹੜਾਂ ਤੇ ਲਾ ਦਿੱਤਾ, 100 ਰੁਪਇਆ ਆਪਣੇ ਖਰਚਣ ਵਾਸਤੇ ਕੋਲ ਰੱਖਿਆ। ਲੱਖਾਂ ਰੁਪਇਆ ਪੰਜਾਬੀ ਇਕੱਠਾ ਕਰਕੇ ਅੱਜ ਟਰਾਲੇ ਭਰ ਭਰ ਕੇ, ਜਦੋਂ ਅਸੀਂ ਆ ਰਹੇ ਅੰਮ੍ਰਿਤਸਰ ਤੋਂ, ਸੈਂਕੜੇ ਟਰਾਲੇ ਤੁਹਾਡੇ ਇਲਾਕੇ ਨੂੰ ਆਉਂਦੇ ਅਸੀਂ ਅੱਖਾਂ ਦੇ ਨਾਲ ਵੇਖੇ ਨੇ। ਇਹ ਪੰਜਾਬ ਨਹੀਂ ਮਰਦਾ, ਕਿਉਂਕਿ ਪੰਜਾਬੀ ਲੋਕ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾਉਣਾ ਜਾਣਦੇ ਨੇ। ਇਹ ਤੇ ਉਹ ਪੰਜਾਬੀ ਨੇ ਜਿਹਦੇ ਹੱਥ ਤੇ ਇੱਕ ਰੋਟੀ ਰੱਖੀ ਹੋਵੇ, ਇਹਨੂੰ ਪਤਾ ਲੱਗ ਜਾਵੇ ਮੇਰੇ ਦਰਵਾਜ਼ੇ ਤੇ ਕੋਈ ਭੁੱਖਾ ਆਣ ਕੇ ਖਲੋਤਾ, ਉਹਦੇ ਵਿੱਚੋਂ ਅੱਧੀ ਰੋਟੀ ਕੱਟ ਕੇ ਤੇ ਦੂਜੇ ਨੂੰ ਦੇ ਦਿੰਦਾ, ਭਲਿਆ ਮਾਨਸਾ, ਅੱਧੀ ਤੂੰ ਖਾ ਕੇ ਗੁਜ਼ਾਰਾ ਕਰ ਲੈ, ਅੱਧੀ ਮੈਂ ਕਰ ਲਾਂ। ਪਰ ਉਹਨਾਂ ਦਾ ਵੀ ਕੀ ਕਰੀਏ, ਇੱਕ ਡੀਸੀ ਨੇ ਸਰਪੰਚ ਫੜਿਆ ਕੱਲ ਦਾ, ਉਹਦੇ ਘਰ ਬੱਕਰੀ ਨਹੀਂ ਹੈਗੀ ਤੇ 40 ਬੋਰੀਆਂ ਫੀਡ ਦੀਆਂ ਰੱਖ ਕੇ ਬੈਠਾ। ਉਹ ਡੀਸੀ ਨੇ ਜਾ ਕੇ ਛਾਪਾ ਮਾਰਿਆ ਤੇ ਉਹ ਸਰਪੰਚ 40 ਬੋਰੀਆਂ ਫੀਡ ਦੀਆਂ ਰੱਖ ਕੇ ਬੈਠਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਰਦਾਸ ਕਰਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਇਹੋ ਜੀ ਆਫਤ ਕਿਸੇ ਤੇ ਨਾ ਆਵੇ। ਮੈਂ ਤੇ ਬੇਨਤੀ ਕਰਦਾ, ਇਹੋ ਜਿਹਾ ਪਾਣੀ, ਇਹੋ ਜਿਹੀ ਫੀਡ, ਇਹੋ ਜਿਹਾ ਚੌਕਰ, ਇਹੋ ਜਿਹੀਆਂ ਚੀਜ਼ਾਂ ਲੈ ਕੇ ਜਿਨ੍ਹਾਂ ਦੇ ਘਰ ਬੂੰਦ ਪਾਣੀ ਨਹੀਂ ਆਇਆ, ਉਹ ਆਪਣੇ ਘਰਾਂ ਦੇ ਵਿੱਚ ਜਮ੍ਹਾਂ ਨਾ ਕਰੋ। ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ। ਜਿੱਥੇ ਪਾਣੀ ਆਇਆ ਉਹਨਾਂ ਦੀ ਤੇ ਮਦਦ ਕਰਨੀ ਕਰਨੀ ਆ। ਤੋ ਗਰੀਬ ਨਵਾਜ ਮਹਾਰਾਜ ਕਿਰਪਾ ਕਰਨ। ਆਓ, ਉਹ ਰੱਬ ਦੇ ਪਿਆਰੇ ਬਾਬਾ ਸ਼੍ਰੀ ਚੰਦਰ ਜੀ। ਉਹ ਬਾਬਾ ਸ਼੍ਰੀ ਚੰਦਰ ਜੀ ਨੇ ਆਖਿਆ, ਕਹਿਣ ਲੱਗੇ ਤੁਸੀਂ ਚੱਲੋ, ਅਸੀਂ ਆਉਂਦੇ। ਜਦੋਂ ਪਹੁੰਚ ਗਏ ਨਾ ਲਾਹੌਰ ਸਿਪਾਹੀ, ਉਹਨਾਂ ਆਖਿਆ ਜੀ ਬਾਬਾ ਜੀ, ਉਹਨਾਂ ਆਖਿਆ ਤੁਰੇ ਆਉਂਦੇ ਆ। ਜਦੋਂ ਕੁਝ ਕੁ ਸਮੇਂ ਬਾਅਦ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਗਏ, ਰਾਜੇ ਨੂੰ ਇੰਨਾ ਚਾਅ ਚੜਿਆ, ਰਾਜੇ ਨੂੰ ਇੰਨਾ ਕੁ ਚਾਅ ਚੜਿਆ, ਰਾਜੇ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਜੀਓ ਆਇਆਂ ਆਖਿਆ। ਤਰ੍ਹਾਂ ਤਰ੍ਹਾਂ ਦੇ ਪਕਵਾਨ, ਸੰਗਤ ਗੁਰਬਾਣੀ ਦੇ ਸ਼ਬਦ ਪੜ੍ਹਦੀ ਹੈ, ਬਾਬਾ ਜੀ ਬੈਠੇ, ਉਧਰ ਮਹੱਲ ਤੇ ਚੜ੍ਹਿਆ ਬਾਦਸ਼ਾਹ ਦਾ ਛੋਟਾ ਜਿਹਾ ਪੁੱਤਰ। ਕਿਸੇ ਨੇ ਉਮਰ ਆਖੀ ਆ 3 ਕੁ ਸਾਲ ਦੀ, ਕਿਸੇ ਨੇ ਉਮਰ ਇਤਿਹਾਸ ਵਿੱਚ ਲਿਖੀ ਆ 4 ਕੁ ਸਾਲ ਦੀ। ਆਓ ਮੈਂ ਆਖਰੀ ਨਜ਼ਮ ਹੀ ਕਹਿਣੀ ਆ। ਸਨਮਾਨਯੋਗ ਖਾਲਸਾ ਜੀ, ਉਹ ਮਹਿਲਾਂ ਤੋਂ ਡਿੱਗਾ ਪੁੱਤਰ ਰਾਜੇ ਦਾ, ਡਿੱਗਦਿਆਂ ਸਾਰ ਜਹਾਂਗੀਰ ਬਾਦਸ਼ਾਹ ਦੇ ਪੁੱਤ ਦੀ ਮੌਤ ਹੋ ਗਈ। ਤੇ ਬੇਗਮ ਨੂਰ ਜਹਾਂ ਕੋਲ ਆਣ ਕੇ ਲੱਗੀ ਕੁਰਲਾਉਣ, ਲੱਗੀ ਔਂਸੀਆਂ ਪਾਉਣ। ਉਹਨੇ ਆਖਿਆ, ਵੇ ਬਾਦਸ਼ਾਹ, ਇਹ ਤੇਰੇ ਪਾਪਾਂ ਦਾ ਗੁਨਾਹ ਹੈ, ਤੂੰ ਰੱਬ ਦੇ ਪਿਆਰਿਆਂ ਨੂੰ ਤੱਤੀ ਤਵੀ ਤੇ ਬਿਠਾ ਕੇ ਤਸੀਹੇ ਦਿੱਤੇ, ਉਬਲਦੀਆਂ ਦੇਗਾਂ ਵਿੱਚ ਬਿਠਾ ਲਿਆ ਗੁਰੂ ਅਰਜਨ ਦੇਵ ਮਹਾਰਾਜ ਨੂੰ। ਇਹ ਤੇਰੇ ਪਾਪਾਂ ਦਾ ਫਲ ਪਰਮਾਤਮਾ ਨੇ ਤੈਨੂੰ ਦਿੱਤਾ ਹੋਇਆ। ਇੱਕੋ ਇੱਕ ਪੁੱਤਰ ਤੇਰਾ ਦੁਨੀਆ ਤੋਂ ਚੱਲ ਵਸਿਆ, ਹੁਣ ਦੁਨੀਆ ਤੇ ਤੇਰੀ ਜੜ੍ਹ ਨਹੀਂ ਰਹਿ ਗਈ, ਦੁਨੀਆ ਤੇ ਤੇਰੀ ਵੰਸ਼ ਨਹੀਂ, ਦੁਨੀਆ ਤੇ ਤੇਰੇ ਰਾਜ ਭਾਗ ਸਾਂਭਣ ਵਾਲਾ ਕੋਈ ਨਹੀਂ। ਆਓ ਜਹਾਂਗੀਰ ਬਾਦਸ਼ਾਹ ਨੇ ਆਖਿਆ, ਕਹਿਣ ਲੱਗਾ, ਨੂਰ ਜਹਾਂ, ਜੇ ਮੇਰੀ ਕੋਈ ਜੜ੍ਹ ਬਚਾ ਸਕਦਾ ਤੇ ਬਾਬੇ ਨਾਨਕ ਦਾ ਸਪੁੱਤਰ ਬਾਬਾ ਸ਼੍ਰੀ ਚੰਦ। ਉਹਨੇ ਗੋਦੀ ਵਿੱਚ ਪਾਇਆ ਆਪਣੇ ਪੁੱਤ ਨੂੰ, ਲਿਆਣ ਕੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਦੇ ਚਰਨਾਂ ਵਿੱਚ ਦਿੱਤਾ ਧਰ, ਹੱਥ ਜੋੜ ਕੇ ਆਖਿਆ, ਕਹਿਣ ਲੱਗਾ, ਸਾਈਆਂ, ਤੁਹਾਡਾ ਦਿੱਤਾ ਬਹੁਤ ਕੁਝ ਹੈ, ਤੁਸੀਂ ਆਏ ਹੋ, ਮੈਂ ਜਿੰਨੀ ਕੁ ਜੋਗਾ ਹਾਂ ਤੁਹਾਡੀ ਸੇਵਾ ਕੀਤੀ ਹੈ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ, ਰੋ ਰੋ ਕੇ ਦਿੱਲੀ ਦਾ ਬਾਦਸ਼ਾਹ, ਰੋ ਰੋ ਕੇ ਭਾਰਤ ਦੇਸ਼ ਦਾ ਬਾਦਸ਼ਾਹ ਬਾਬੇ ਸ਼੍ਰੀ ਚੰਦਰ ਜੀ ਦੇ ਚਰਨ ਪਕੜ ਕੇ ਜਿਵੇਂ ਬੇਨਤੀਆਂ ਕਰਦਾ, ਬਾਬਾ ਤੇਰੇ ਤੋਂ ਬਗੈਰ ਮੇਰੇ ਪੁੱਤ ਵਿੱਚ ਜਿੰਦ ਨਹੀਂ ਕੋਈ ਪਾ ਸਕਦਾ, ਤੇਰੇ ਤੋਂ ਬਗੈਰ ਮੇਰੇ ਪੁੱਤਰ ਦੇ ਸਵਾਸ ਨਹੀਂ ਕੋਈ ਚਲਾ ਸਕਦਾ। ਬਾਬਾ ਜੇ ਕੋਈ ਬੰਦ ਦਿਲ ਦੀ ਧੜਕਣ ਦੁਬਾਰਾ ਸ਼ੁਰੂ ਕਰ ਸਕਦਾ ਹੈ ਤੇ ਉਹ ਗੁਰੂ ਨਾਨਕ ਦਾ ਦਰ ਹੈ। ਕਹਿੰਦੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਨੇ ਗੜਵੇ ਦੇ ਵਿੱਚੋਂ ਲਈ ਇੱਕ ਚੁਲੀ ਪਾਣੀ ਦੀ। ਆਖਰੀ ਨਜ਼ਮ ਲੱਗਾ ਕਹਿਣ, ਜਦੋਂ ਛੱਟਾ ਮਾਰਿਆ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਨੇ ਜਹਾਂਗੀਰ ਦੇ ਪੁੱਤਰ ਦੇ ਮੁਖੜੇ ਦੇ ਉੱਪਰ, ਨਾਲ ਹੀ ਬਾਬਾ ਜੀ ਨੇ ਆਵਾਜ਼ ਮਾਰ ਕੇ ਉਠਾਉਣ ਦਾ ਯਤਨ ਕੀਤਾ ਤੇ ਬਾਬਾ ਜੀ ਕੀ ਕਹਿੰਦੇ ਨੇ, ਤਵੱਜੋ ਦੇ ਕੇ ਮਿੱਤਰ।
ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ।
ਬਾਬੇ ਸ਼੍ਰੀ ਚੰਦ ਸੁਣਿਆ ਜਾ ਗੱਲ ਨੂੰ, ਬਾਬੇ ਸ਼੍ਰੀ ਚੰਦ ਸੁਣਿਆ ਜਾ ਗੱਲ ਨੂੰ, ਤੁਰ ਪੈਣੇ ਬਾਬਾ ਜੀ ਰਾਜ ਮਹੱਲ ਨੂੰ, ਤੁਰ ਪੈਣੇ ਬਾਬਾ ਜੀ ਰਾਜ ਮਹੱਲ ਨੂੰ।
ਗੋਦੀ ਵਿੱਚ ਪਾ ਲਿਆ ਰਾਜੇ ਦੇ ਬਾਲ ਨੂੰ, ਗੋਦੀ ਵਿੱਚ ਪਾ ਲਿਆ ਰਾਜੇ ਦੇ ਬਾਲ ਨੂੰ।
ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ। ਉੱਠ ਬੱਚਾ ਕਾਹਤੋਂ ਸੁੱਤਾ ਲੰਮੀ ਤਾਣ ਕੇ, ਉੱਠ ਬੱਚਾ ਕਾਹਤੋਂ ਸੁੱਤਾ ਲੰਮੀ ਤਾਣ ਕੇ, ਰੋਂਦੇ ਮਾਈ ਬਾਪ ਦੇਖ ਛੇਤੀ ਆਣ ਕੇ, ਰੋਂਦੇ ਮਾਈ ਬਾਪ ਦੇਖ ਛੇਤੀ ਆਣ ਕੇ।
ਪੁੱਛਦਾ ਨਾ ਕੋਈ ਰੋਂਦਿਆਂ ਦੇ ਹਾਲ ਨੂੰ, ਪੁੱਛਦਾ ਨਾ ਕੋਈ ਰੋਂਦਿਆਂ ਦੇ ਹਾਲ ਨੂੰ।
ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ। ਜਲਦਾ ਜਾ ਛੱਡਾ ਸ਼੍ਰੀ ਚੰਦ ਮਾਰਿਆ, ਜਲਦਾ ਜਾ ਛੱਡਾ ਸ਼੍ਰੀ ਚੰਦ ਮਾਰਿਆ, ਖੋਲੇ ਅੱਖਾਂ ਬੱਚੇ ਮਾਂ ਨੂੰ ਪੁਕਾਰਿਆ, ਖੋਲੇ ਅੱਖਾਂ ਬੱਚੇ ਮਾਂ ਨੂੰ ਪੁਕਾਰਿਆ।
ਟਾਲ ਦਿੱਤਾ ਸ਼੍ਰੀ ਚੰਦ ਜੀ ਨੇ ਕਾਲ ਨੂੰ, ਟਾਲ ਦਿੱਤਾ ਸ਼੍ਰੀ ਚੰਦ ਜੀ ਨੇ ਕਾਲ ਨੂੰ।
ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਉਠਾਇਆ ਛਿੰਦੇ ਲਾਲ ਨੂੰ।
ਰੱਬ ਨੂੰ ਜੇ ਭਾਵੇ ਰੱਖੇ ਸਵਾਸ ਤੋਂ ਬਿਨਾ, ਰੱਬ ਨੂੰ ਜੇ ਭਾਵੇ ਰੱਖੇ ਸਵਾਸ ਤੋਂ ਬਿਨਾ, ਬਣਦੀ ਨਾ ਗੱਲ ਵਿਸ਼ਵਾਸ ਤੋਂ ਬਿਨਾ, ਬਣਦੀ ਨਾ ਗੱਲ ਵਿਸ਼ਵਾਸ ਤੋਂ ਬਿਨਾ।
ਲਾਲੂ ਘੁੰਮਣ ਦੱਸ ਜੁਦਾ ਅਕਾਲ ਨੂੰ, ਮਾਰ ਕੇ ਆਵਾਜ਼, ਮਾਰ ਕੇ ਆਵਾਜ਼ ਠਾਇਆ ਛਿੰਦੇ ਲਾਲ ਨੂੰ।
ਰੱਬ ਨੂੰ ਜੇ ਭਾਵੇ ਰੱਖੇ ਸਵਾਸ ਤੋਂ ਬਿਨਾ, ਰੱਬ ਨੂੰ ਜੇ ਭਾਵੇ ਰੱਖੇ ਸਵਾਸ ਤੋਂ ਬਿਨਾ, ਬਣਦੀ ਨਾ ਗੱਲ ਵਿਸ਼ਵਾਸ ਤੋਂ ਬਿਨਾ, ਬਣਦੀ ਨਾ ਗੱਲ ਵਿਸ਼ਵਾਸ ਤੋਂ ਬਿਨਾ।
ਲਾਲੂ ਘੁੰਮਣ ਦੱਸ ਜੁਦਾ ਅਕਾਲ ਨੂੰ, ਲਾਲੂ ਘੁੰਮਣ ਦੱਸ ਜੁਦਾ ਅਕਾਲ ਨੂੰ,
ਮਾਰ ਕੇ ਆਵਾਜ਼ ਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਠਾਇਆ ਛਿੰਦੇ ਲਾਲ ਨੂੰ, ਮਾਰ ਕੇ ਆਵਾਜ਼ ਠਾਇਆ ਛਿੰਦੇ ਲਾਲ ਨੂੰ।